ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਕਣਕ ਦੀ ਬਿਜਾਈ ਕਰ ਰਹੇ ਸੀਗੇ ਜੀ ਸੁਪਰ ਸੀਡਰ ਦੇ ਨਾਲ, ਸੋ ਸੋਚਿਆ ਬਿਜਾਈ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂ। ਦੋਸਤੋ, ਆਪਣੇ ਕੋਲੇ ਬਾਸਮਤੀ ਝੋਨਾ ਸੀਗਾ ਸੋਲਾਂ ਬਾਨਵੇਂ, ਸੋ ਉਹਦੀ ਪਰਾਲੀ ਵੀ ਘੱਟ ਹੀ ਬਣੀ ਹੈ। ਸੋ ਆਪਾਂ ਵੱਡੀਆਂ ਢੇਰੀਆਂ ਮਚਾਤੀਆਂ ਸੀਗੀਆਂ ਤੇ ਬਾਕੀ ਇਹ ਜਿਹੜੀ ਪਰਾਲੀ ਆਪਾਂ ਵਿੱਚ ਹੀ ਨੱਪਤੀ ਹੈ ਸੁਪਰ ਸੀਡਰ ਨਾਲ। ਪਰਾਲੀ ਨਾਲ ਥੋੜ੍ਹਾ ਇਹ ਤਾਂ ਹੈ ਵੀ ਬਿਜਾਈ ਸਮੇਂ ਪੋਰ ਹੈ ਜਿਹੜਾ ਵਾਰੀ ਵਾਰੀ ਲੱਗ ਜਾਂਦਾ ਗਾ, ਧਿਆਨ ਰੱਖਣਾ ਪੈਂਦਾ ਗਾ, ਵਾਰੀ ਵਾਰੀ ਮਸ਼ੀਨ ਰੋਕ ਕੇ ਜਿਹੜਾ ਆਪਾਂ ਨੂੰ ਪੋਰ ਹੈ ਝਾੜਨਾ ਪੈਂਦਾ ਗਾ। ਸੋ ਹੁਣ ਪੋਰ ਲੱਗ ਗਿਆ ਸੀਗਾ, ਵੀਰ ਸਾਫ਼ ਕਰ ਰਿਹਾ ਪੋਰ ਨੂੰ। ਜਿਵੇਂ ਕਿ ਦੋਸਤੋ, ਐਤਕੀ ਜਿਹੜੀ ਬੱਤਰ ਹੈ ਜਿਹੜੀ ਜ਼ਿਆਦਾ ਚੜ੍ਹ ਗਈ ਸੀਗੀ ਅਤੇ ਸ਼ਿਕਾਇਤਾਂ ਹੈਗੀਆਂ ਲੋਕਾਂ ਦੀਆਂ ਵੀ ਕਣਕ ਹੈ ਜਿਹੜੀ ਬਹੁਤ ਘੱਟ ਉੱਗਰ ਰਹੀ ਹੈ। ਸੋ ਆਪਾਂ ਆਪਣੇ ਖੇਤ ਦੇ ਵਿੱਚ ਨਮੀ ਚੈੱਕ ਕੀਤੀ ਹੈ, ਲੱਡੂ ਬਣਾ ਕੇ ਚੈੱਕ ਕੀਤਾ ਦੋਸਤੋ। ਮਿੱਟੀ ਹੈ ਜੇ ਗਿੱਲੀ ਹੋਊਗੀ ਤਾਂ ਉਸਦਾ ਜਿਹੜਾ ਲੱਡੂ ਆ ਉਹ ਪ੍ਰੋਪਰ ਬਣੂਗਾ, ਮਿੱਟੀ ਟੁੱਟੇਗੀ ਨਹੀਂ, ਲੱਡੂ ਹੈ ਜਿਹੜਾ ਭੁਰੇਗਾ ਨਹੀਂ। ਸੋ ਇੱਥੋਂ ਪਤਾ ਲੱਗਦਾ ਕਿ ਖੇਤ ਦੇ ਵਿੱਚ ਜਿਹੜੀ ਗਿੱਲ ਹੈ ਉਹ ਸਹੀ ਹੈ ਬਿਜਾਈ ਲਈ। ਸੋ ਉਮੀਦ ਹੈ ਵੀ ਕਣਕ ਵਧੀਆ ਉੱਗਰੂਗੀ ਅਤੇ ਕੋਈ ਦਿੱਕਤ ਨਹੀਂ ਪੈਣੀਗੀ। ਜਿਵੇਂ ਕਿ ਹੁਣ ਕਾਫੀ ਸੁਣਨ ਦੇ ਵਿੱਚ ਆ ਰਿਹਾ ਕਿ ਕਣਕ ਹੈ ਜਿਹੜੀ ਉਹ ਘੱਟ ਪੁੰਗਰ ਰਹੀ ਹੈ। ਉਹਦਾ ਕਾਰਨ ਦੋਸਤੋ ਇਹੀ ਹੈ ਕਿ ਉਹ ਖੇਤ ਮਿੱਟੀ ਦੇ ਵਿੱਚ ਜਿਹੜੀ ਪਾਣੀ ਦੀ ਮਾਤਰਾ ਜਿਹੜੀ ਉਹ ਬਹੁਤ ਘੱਟ ਹੈਗੀ ਹੈ, ਖੁਸ਼ਕ ਹੋ ਚੁੱਕੀ ਹੈ ਮਿੱਟੀ, ਬੱਤਰ ਚੜ੍ਹ ਗਈ ਹੈ। ਇਸ ਕਾਰਨ ਹੀ ਹੈ ਜਿਹੜਾ ਕਣਕਾਂ ਜਿਹੜੀਆਂ ਘੱਟ ਉੱਗਰ ਰਹੀਆਂ ਨੇ। ਸੋ ਵਾਰੀ ਵਾਰੀ ਖਰਚਾ ਕਰਨਾ ਪੈ ਰਿਹਾ, ਕਈ ਕਿਸਾਨ ਦੁਬਾਰੇ ਬੀਜ ਰਹੇ ਨੇਗੇ, ਕਈ ਪਾਣੀ ਲਾ ਰਹੇ ਆ। ਜੇ ਪਾਣੀ ਲਾਉਣਗੇ ਕੱਖ ਜਲਦੀ ਹੋਣਗੇ, ਉਹਨਾਂ ਨੂੰ ਸਪਰੇਹਾਂ ਦਾ ਖਰਚਾ ਵੱਧ ਜਾਣਾ ਗਾ। ਕੋਸ਼ਿਸ਼ ਕਰਿਆ ਕਰੋ ਦੋਸਤੋ, ਬੀਜ ਬਿਜਾਈ ਤੋਂ ਪਹਿਲਾਂ ਤੁਸੀਂ ਇਹ ਚੈੱਕ ਕਰ ਲਿਆ ਕਰੋ, ਕਿਉਂਕਿ ਜੇ ਮਿੱਟੀ ਦੇ ਲੱਡੂ ਬਣਾ ਕੇ ਚੈੱਕ ਕੀਤਾ ਜਾ ਸਕਦਾ, ਅਤੇ ਜੇ ਤੁਹਾਨੂੰ ਲੱਗਦਾ ਤਾਂ ਜੇ ਲੱਡੂ ਨਹੀਂ ਬਣਦੇ ਜਾਂ ਬੱਤਰ ਚੜ੍ਹ ਗਈ ਹੈ, ਖੁਸ਼ਕ ਹੈ, ਤਾਂ ਜ਼ਰੂਰ ਰੌਣੀ ਕਰ ਲਿਆ ਕਰੋ। ਆਪਾਂ ਦੋਸਤੋ ਪੰਜਾਹ ਤੋਂ ਪਚਵੰਜਾ ਕਿੱਲੋ ਬੀਜ ਹੈ ਜਿਹੜਾ ਆਪਾਂ ਵਰਤ ਰਹੇ ਹਾਂ, ਪਾਇਆ ਪਾਉਣਾ ਗਾ, ਅਤੇ ਡੀ ਏ ਪੀ ਆਪਾਂ ਪਹਿਲਾਂ ਹੀ ਅਰੇਂਜ ਕਰਕੇ ਰੱਖ ਲਈ ਸੀਗੀ। ਇੱਕ ਗੱਟਾ ਡੀ ਏ ਪੀ ਦਾ ਇੱਕ ਕਿੱਲੇ ਮਗਰ ਆਪਾਂ ਪੰਜਾਹ ਕਿੱਲੋ ਡੀ ਏ ਪੀ ਵਰਤ ਰਹੇ ਹਾਂਗੇ, ਤੋਂ ਪੰਜਾਹ ਤੋਂ ਪਚਵੰਜਾ ਕਿੱਲੋ ਹੀ ਆਪਾਂ ਕਣਕ ਦਾ ਬੀਜ ਪਾ ਰਹੇ ਹਾਂ। ਸੋ ਇਹ ਆਪਣੇ ਨਿੰਬੂਆਂ ਦਾ ਬੂਟਾ ਗਾ, ਔਰਗੈਨਿਕ ਹੈ, ਕੋਈ ਆਪਾਂ ਰੇਹ ਸਪਰੇਅ ਨਹੀਂ ਕਰਦੇ। ਬਹੁਤ ਜ਼ਿਆਦਾ ਨਿੰਬੂ ਲੱਗੇ ਹੋਏ ਨੇ, ਗੁੱਛਿਆਂ ਦੇ ਵਿੱਚ ਨਿੰਬੂ ਲੱਗੇ ਹੋਏ ਨੇਗੇ। ਜੇ ਕਿਸੇ ਵੀਰ ਨੂੰ ਚਾਹੀਦੇ ਹੋਏ ਅਚਾਰ ਬਣਾਉਣਾ ਜਾਂ ਪਾਣੀ ਵਾਸਤੇ ਕਿਸੇ ਨੂੰ ਚਾਹੀਦੇ ਹੋਏ ਤਾਂ ਜ਼ਰੂਰ ਆਪਣੇ ਨਾਲ ਸੰਪਰਕ ਕਰ ਲਿਓ, ਲਿਜਾ ਸਕਦੇ ਹੋ, ਅਚਾਰ ਪਾ ਸਕਦੇ ਹੋ ਜਾਂ ਘਰੇ ਵੈਸੇ ਵੀ ਵਰਤਣੇ ਹੋਏ ਤਾਂ ਲਿਜਾ ਸਕਦੇ ਹੋ ਜੀ। ਬਹੁਤ ਨਿੰਬੂ ਲੱਗੇ ਹੋਏ ਨੇ। ਸੋ ਬਿਜਾਈ ਦਾ ਕੰਮ ਆ ਜਿਹੜਾ ਤਕਰੀਬਨ ਨਿਬੜਨ ਵਾਲਾ ਗਾ, ਮੋੜੇ ਜਿਹੜੇ ਕੱਢਣੇ ਸ਼ੁਰੂ ਕਰਤੇ ਹੈਗੇ। ਸੁਪਰ ਸੀਡਰ ਦਾ ਦੋਸਤੋ ਇਹੀ ਫਾਇਦਾ ਗਾ ਕਿ ਜਿਹੜੇ ਪਰਾਲੀ ਹੈਗੀ ਜਾਂ ਕਰਚੇ ਹੈਗੇ, ਇਹ ਵਿੱਚੇ ਉਹਨਾਂ ਦੇ ਟੁਕੜੇ ਕਰਕੇ ਵਿੱਚੇ ਨੱਪ ਦਿੰਦਾ, ਸਫਾਈ ਬਹੁਤ ਲਿਆਉਂਦਾ ਗਾ, ਬਹੁਤ ਸਫਾਈ ਆਉਂਦੀ ਹੈ। ਜੇ ਆਪਾਂ ਦੋਸਤੋ ਤਵੀਆਂ ਫੇਰਾਂਗੇ, ਆਪਣੇ ਖਰਚੇ ਆ ਜਿਹੜੇ ਉਹ ਬਹੁਤ ਵੱਧ ਜਾਂਦੇ ਨੇਗੇ। ਤਵੀਆਂ ਫੇਰਾਂਗੇ, ਹਲ ਫੇਰਾਂਗੇ, ਫਿਰ ਬਾਅਦ ਸੁਹਾਗਾ ਫੇਰਾਂਗੇ, ਬਾਅਦ ਦੇ ਵਿੱਚ ਮਸ਼ੀਨ ਨਾਲ ਬਿਜਾਈ ਕਰਾਂਗੇ। ਸੋ ਸੁਪਰ ਸੀਡਰ ਹੈ ਜਿਹੜਾ ਖਰਚਿਆਂ ਨੂੰ ਵੀ ਘੱਟ ਕਰਦਾ ਸਾਡੇ ਨੂੰ, ਇੰਨਾ ਖਰਚਾ ਵੀ ਘੱਟ ਹੁੰਦਾ। ਕੋਈ ਆਪਾਂ ਤਵੀਆਂ ਨਹੀਂ ਫੇਰੀਆਂ, ਕੋਈ ਹਲ ਨਹੀਂ ਫੇਰੀਆਂ, ਝਾੜ 'ਤੇ ਵੀ ਕੋਈ ਫਰਕ ਨਹੀਂ ਪੈਂਦਾ ਗਾ। ਜਿੰਨਾ ਝਾੜ ਤੁਸੀਂ ਤਵੀਆਂ ਮਾਰ ਕੇ, ਹਲ ਮਾਰ ਕੇ, ਸੁਹਾਗਾ ਫੇਰ ਕੇ, ਮਸ਼ੀਨ ਨਾਲ ਬੀਜ ਕੇ ਕੱਢੋਗੇ, ਓਨਾ ਹੀ ਝਾੜ ਹੈ ਦੋਸਤੋ ਸੁਪਰ ਸੀਡਰ ਨਾਲ ਵੀ ਨਿਕਲ ਆਉਂਦਾ ਗਾ। ਮੈਂ ਹਰ ਵਾਰੀ ਸੁਪਰ ਸੀਡਰ ਨਾਲ ਹੀ ਬੀਜਦਾ ਗਾ ਅਤੇ ਤਕਰੀਬਨ ਬਰਾਬਰ ਹੀ ਝਾੜ ਜਾਂਦਾ ਗਾ। ਸੋ ਬਿਜਾਈ ਆਲਮੋਸਟ ਲਾਸਟ ਗੇੜਾ ਰਹਿ ਗਿਆ ਮੋੜਿਆਂ ਦਾ। ਇਹ ਪਰਾਲੀ ਦੋਸਤੋ ਜਿਹੜੀਆਂ ਵੱਡੀਆਂ ਢੇਰੀਆਂ ਸੀ, ਕੁਛ ਬਾਹਰ ਵੀ ਕੱਢਤੀਆਂ ਸੀ, ਕੁਛ ਮਚਾ ਵੀ ਦਿੱਤੀਆਂ ਸੀਗੀਆਂ ਅਤੇ ਕੁਛ ਜਿਹੜੀ ਬਾਕੀ ਪਰਾਲੀ ਸੀਗੀ ਉਹ ਆਪਾਂ ਵਿੱਚੇ ਹੀ ਵਰਤ ਲਈ ਹੈਗੀ। ਇਹ ਜ਼ਿਆਦਾ ਵੱਡੀਆਂ ਢੇਰੀਆਂ ਸੀ, ਇਹਦਾ ਵੱਡੀਆਂ ਢੇਰੀਆਂ ਦਾ ਇਹ ਨੁਕਸਾਨ ਹੁੰਦਾ ਵੀ ਫਿਰ ਉਹ ਦਾਣੇ ਜਿਹੜੇ ਉੱਪਰ ਪਰਾਲੀ ਦੇ ਰਹਿ ਜਾਂਦੇ ਨੇਗੇ, ਫਿਰ ਉਹ ਪੁੰਗਰ ਨਹੀਂ ਪਾਉਂਦੇ ਗੇ, ਕਿਉਂਕਿ ਮਿੱਟੀ ਨਾਲ ਉਹਨਾਂ ਨੂੰ ਨਮੀ ਨਹੀਂ ਮਿਲਦੀ ਗੀ। ਸੋ ਬਿਜਾਈ ਆਲਮੋਸਟ ਕੰਪਲੀਟ ਹੋ ਚੁੱਕੀ ਹੈ ਦੋਸਤੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਅਤੇ ਸ਼ੇਅਰ ਕਰਿਓ। ਬਹੁਤ ਧੰਨਵਾਦ।